ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਇਹ ਵੀਡੀਓ ਹੈਗੀ ਹੈ ਜੀ ਸ਼ੁੱਕਰਵਾਰ ਦੀ। ਇਹ ਹੈਗਾ ਜੀ ਸਵੇਰ ਦਾ ਟਾਈਮ, 9 ਵਜੇ ਦਾ ਟਾਈਮ ਹੈ ਸਵੇਰ ਦੇ। ਆਪਣੇ ਮੇਰੇ ਸਾਰੇ ਕੰਮ ਧੰਦੇ ਨਿਬੜ ਗਏ ਸੀ। ਵੀਡੀਓ ਇਸ ਕਰਕੇ ਨਹੀਂ ਮੈਂ ਸ਼ੂਟ ਕੀਤੀ ਕਿਉਂਕਿ ਸੁਲਤਾਨ ਨਹੀਂ ਸੀ ਠੀਕ, ਉਹਨੂੰ ਫੀਵਰ ਬਹੁਤ ਜ਼ਿਆਦਾ ਹੋਇਆ ਸੀ। ਹੁਣੇ ਮੈਂ ਉਹਨੂੰ ਸੁਆ ਕੇ ਉੱਠ ਕੇ ਫਿਰ ਅੰਦਰ ਝਾੜੂ ਰਹਿ ਗਿਆ ਸੀ ਲਗਾਉਣ ਵਾਲਾ, ਉਹ ਲਗਾਉਣ ਲੱਗ ਪਈ। ਰੋਟੀ ਪਾਣੀ ਮੇਰਾ ਹੋ ਗਿਆ ਸੀ, ਮਤਲਬ ਕਿਚਨ ਦੀ ਕਲੀਨਿੰਗ ਵੀ ਹੋ ਗਈ ਸੀ, ਬਰਤਨ ਵਾਲੇ ਵਾਸ਼ ਕਰਨ ਵਾਲੇ ਪਏ ਸੀ। ਇਹਨਾਂ ਦੇ ਪਾਪਾ ਨੂੰ ਤੋਰਿਆ ਸੀ ਰੋਟੀ ਖਵਾ ਕੇ, ਮਤਲਬ ਰੋਟੀ ਪਹਿਲਾਂ ਬਣਾਉਣੀ ਬਹੁਤ ਜ਼ਰੂਰੀ ਹੈ ਮੇਰੇ ਲਈ। ਜਿੱਦਣ ਤਾਂ ਉਹ ਘਰੇ ਹੁੰਦੇ ਉੱਦਣ ਤਾਂ ਮਤਲਬ ਬਣਾਉਣੀ ਪੈਂਦੀ ਆ, ਜਿੱਦਣ ਉਹ ਨਾ ਘਰੇ ਹੋਣ ਫਿਰ ਤਾਂ ਇੱਧਰ ਉੱਧਰ ਟਾਈਮ ਹੋ ਵੀ ਜਾਂਦਾ, ਕੋਈ ਚੱਕਰ ਨਹੀਂ ਆ, ਕਿਉਂਕਿ ਅਸੀਂ ਤਾਂ ਘਰੇ ਰਹਿਣਾ ਹੁੰਦਾ, ਅਸੀਂ ਜਿਹੜੇ ਟਾਈਮ ਮਰਜ਼ੀ ਖਾ ਸਕਦੇ ਹਾਂ। ਬਟ ਉਹਨਾਂ ਨੇ ਆਪਣੀ ਡਿਊਟੀ 'ਤੇ ਜਾਣਾ ਹੁੰਦਾ, ਇਸ ਕਰਕੇ ਉਹਨਾਂ ਨੂੰ ਬਣਾ ਕੇ ਦੇਣੀ ਹੀ ਪੈਂਦੀ ਆ। ਸੁਲਤਾਨ ਨੂੰ ਇੰਨਾ ਜ਼ਿਆਦਾ ਫੀਵਰ ਹੋਇਆ ਸੀ ਨਾ, ਬਹੁਤ ਜ਼ਿਆਦਾ ਰੋਣ ਡਿਆ ਸੀ। ਮੈਂ ਕਿਚਨ ਦੀ ਕਲੀਨਿੰਗ ਕਰਨ ਡਈ ਸੀ, ਮੇਰੇ ਮਗਰ ਮਗਰ ਮਗਰ। ਫਿਰ ਫੋਨ ਦੇ ਕੇ ਵੀ ਆਰੇ ਲਾਇਆ, ਬਟ ਉਹ ਨਹੀਂ ਆਰੇ ਲੱਗਾ, ਬਹੁਤ ਤੰਗ ਕੀਤਾ ਉਹਨੇ। ਫਿਰ ਮੈਂ ਉਹਨੂੰ ਦਵਾਈ ਦੇ ਕੇ ਅਤੇ ਸਵਾ ਦਿੱਤਾ ਸੀ। ਅਤੇ ਬਾਹਰ ਹਾਲੇ ਤਾਂ ਧੁੱਪ ਸੀ, ਬਟ ਜਦੋਂ ਮੈਂ ਕੱਪੜੇ ਕੱਢ ਕੇ ਹਟੀ ਤਾਂ ਬਾਹਰ ਇੰਨਾ ਜ਼ਿਆਦਾ ਮਤਲਬ ਹਨੇਰ ਵਗਣ ਡਿਆ ਸੀ, ਮਤਲਬ ਬੱਦਲ ਬੱਦਲ ਜਿਹਾ ਵੀ ਹੋ ਗਿਆ। ਸਵੇਰੇ ਐਂ ਮੌਸਮ ਵਧੀਆ ਸੀ, ਬਟ ਬਾਅਦ ਵਿੱਚ ਆ ਦੇਖੋ ਕਦੀ ਵਿੱਚੋਂ ਧੁੱਪ ਹੋ ਜਾਂਦੀ, ਕਦੀ ਵਿੱਚੋਂ ਬੱਦਲ ਬੱਦਲ ਜਿਹਾ ਹੋ ਜਾਂਦਾ। ਹਨੇਰੀ ਬਹੁਤ ਜ਼ਿਆਦਾ ਵਗਣ ਡਈ ਸੀ ਤੇ ਸਿਕੰਦਰ ਆਪਣੇ ਖੇਡੇ ਲੱਗੇ ਹੋਇਆ ਸੀ। ਸੁਲਤਾਨ ਨੂੰ ਤਾਂ ਮੈਂ ਸਵਾ ਦਿੱਤਾ ਸੀ। ਕੱਪੜੇ ਧੋ ਕੇ ਅਤੇ ਫਿਰ ਮਤਲਬ ਮੈਂ ਬੰਨ੍ਹ ਦਿੱਤੇ ਸੀ ਉੱਤੇ ਪਰਨੇ। ਪਹਿਲਾਂ ਤਾਂ ਮੈਂ ਉਂਝ ਹੀ ਪਾ ਦਿੱਤੇ ਸੀ, ਬਟ ਫਿਰ ਉੱਡੀ ਜਾਂਦੇ ਸੀ। ਫਿਰ ਮੈਂ ਨਾ ਮਤਲਬ ਉੱਪਰ ਪਰਨੇ ਬੰਨ੍ਹ ਕੇ ਫਿਰ ਉਹਨਾਂ ਨੂੰ ਸੁਕਾਇਆ ਚੰਗੀ ਤਰ੍ਹਾਂ, ਫਿਰ ਅੰਦਰ ਖੜ੍ਹੇ। ਬਹੁਤ ਜ਼ਿਆਦਾ ਮਤਲਬ ਹਨੇਰੀ ਵਗਣ ਡਈ ਸੀ। ਮੈਂ ਤਾਂ ਕੱਪੜੇ ਧੋ ਕੇ ਨਾ ਮਤਲਬ ਸੌਂ ਗਈ ਸੀ, 2-3 ਘੰਟੇ ਸੁੱਤੇ ਰਹੇ। ਮਤਲਬ ਅਸੀਂ ਸੌਂ ਗਏ ਸੀ 12-1 ਵਜੇ ਅਤੇ 3:30, 4 ਵਜੇ ਉੱਠੇ ਸੀ, 3:30 ਵਜੇ ਉੱਠੇ ਸੀ। ਉਦੋਂ ਨਾ ਮਤਲਬ ਬਾਰਿਸ਼ ਵੀ ਹੋਣ ਲੱਗ ਪਈ ਸੀ, ਬਹੁਤ ਜ਼ਿਆਦਾ ਮੌਸਮ ਖਰਾਬ ਸੀ। ਦੇਖੋ ਉੱਪਰੋਂ ਤਾਂ ਕਣਕਾਂ ਪੱਕੀਆਂ ਹੋਈਆਂ, ਰੱਬ ਵੀ ਕੀ ਕਹਿਰ ਢਾਉਣ ਡਿਆ ਵਾ ਕਿਸਾਨਾਂ ਦੇ ਉੱਪਰ। ਅਤੇ ਆਹ ਦੇਖੋ ਕਿੰਨਾ ਕਹਿਰ ਚੜ੍ਹਿਆ ਹੋਇਆ ਬਹੁਤ ਜ਼ਿਆਦਾ। ਅਤੇ ਇੰਨੇ ਨੂੰ ਸਿਕੰਦਰ ਉਹਨਾਂ ਦੇ ਪਾਪਾ ਵੀ ਆ ਗਏ ਸੀ। 3:30 ਵਜੇ ਦਾ ਟਾਈਮ, ਸੁਲਤਾਨ ਮੇਰਾ ਵੀ ਠੀਕ ਹੋ ਗਿਆ ਸੀ। ਦੇਖੋ ਕਿੱਦਾਂ ਖੇਡੇ ਲੱਗੇ ਇਹਨਾਂ ਦੇ ਪਾਪਾ ਵੀ ਆ ਗਏ ਸੀ ਇੱਥੇ, ਬਹੁਤ ਜ਼ਿਆਦਾ ਮਸਤੀ ਵੀ ਕਰਨ ਡਏ ਸੀ।
ਸੁਲਤਾਨ, ਮੀਂਹ ਆ ਗਿਆ।
ਮਤਲਬ ਆਹ ਦੇਖੋ ਕਣੀਆਂ ਪੈਂਦੀਆਂ ਸੀ, ਮੋਟੀਆਂ ਮੋਟੀਆਂ ਪੈਂਦੀਆਂ, ਇੰਨੀਆਂ ਜ਼ਿਆਦੀਆਂ ਨਹੀਂ ਸੀ ਪੈਂਦੀਆਂ ਹਲੇ, ਮੋਟੀਆਂ ਮੋਟੀਆਂ ਪੈਂਦੀਆਂ ਸੀ।
ਸਿਕੰਦਰ, ਕੀ ਆਉਣ ਡਿਆ? ਮੀਂਹ? ਕਹਿ ਮੀਂਹ। ਸਿਕੰਦਰ, ਕਹਿ ਮੀਂਹ। ਸਿਕੰਦਰ, ਵੇ ਸਿਕੰਦਰ, ਕਹਿ ਮੀਂਹ। ਮੀਂਹ। ਕਿੱਥੇ ਮੀਂਹ?
ਇੱਥੇ ਸਰਦਾਰ ਜੀ ਹੋਣੀ ਲੱਭਣ ਦੇ ਸੀ ਗਾਣਾ ਕੋਈ ਘੈਂਟ ਜਿਹਾ ਤੇ ਰੀਲ ਬਣਾਉਣ ਲੱਗੇ ਸੀ, ਕਿਉਂਕਿ ਕਹਿੰਦੇ ਮੌਸਮ ਬਹੁਤ ਘੈਂਟ ਆ ਤੇ ਦੋ ਤਿੰਨ ਰੀਲਾਂ ਸ਼ੂਟ ਕਰ ਲੈਂਦੇ ਆ। ਤੇ ਉਹਨਾਂ ਨੇ ਨਾ ਆਪਣਾ ਮਤਲਬ ਆਵਾਜ਼ ਉੱਚੀ ਰੱਖੀ ਸੀ, ਸਾਊਂਡ ਹੀ ਉੱਚਾ, ਤੇ ਇਸ ਕਰਕੇ ਮੈਂ ਵੀਡੀਓ ਫਾਸਟ ਕਰਤੀ ਤੇ ਆਪਣਾ ਮਤਲਬ ਵੀਡੀਓ ਆਵਾਜ਼ ਬੰਦ ਕਰਤੀ ਤਾਂ ਕਿ ਗਾਣੇ ਵਿੱਚ ਆ ਕੇ ਕਾਪੀਰਾਈਟ ਨਾ ਆ ਜੇ। ਤੇ ਬਸ ਇੱਥੇ ਪਹਿਲਾਂ ਮੌਸਮ ਦੀ ਵੀਡੀਓ ਐ ਸ਼ੂਟ ਕਰਨ ਦੇ ਸੀ ਆਪਣੇ ਫੋਨ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਦੀਆਂ ਮੈਂ ਦੋ ਤਿੰਨ ਰੀਲਾਂ ਸ਼ੂਟ ਕੀਤੀਆਂ। ਮੇਰਾ ਚੈਨਲ, ਇੰਸਟਾਗ੍ਰਾਮ ਪੇਜ ਯੂਟਿਊਬ ਦੇ ਵਿੱਚ ਹੀ ਹੈਗਾ, ਲਿੰਕ ਦਿੱਤਾ ਹੋਇਆ, ਉੱਥੇ ਜਾ ਕੇ ਇਹਨਾਂ ਦੀਆਂ ਰੀਲਸ ਦੇਖ ਸਕਦੇ ਹੋ ਜੋ ਬਹੁਤ ਘੈਂਟ ਘੈਂਟ ਬਣਾਉਂਦੇ ਆ। ਉਹ ਮਤਲਬ ਉੱਪਰ ਹੀ ਲਿੰਕ ਦਿੱਤਾ ਹੋਇਆ, ਤੁਸੀਂ ਆਈਡੀ ਖੋਲ੍ਹ ਕੇ ਦੇਖਿਓ ਯੂਟਿਊਬ ਦੀ, ਉਹਦੇ ਉੱਪਰ ਇੰਸਟਾਗ੍ਰਾਮ ਦਾ ਲਿੰਕ ਦਿੱਤਾ ਹੋਇਆ ਵਾ। ਬਸ ਇੱਥੇ ਸੁਲਤਾਨ ਨੇ ਰੀਲ ਖਰਾਬ ਕਰਤੀ ਸੀ ਵਿੱਚ ਆ ਕੇ। ਤੇ ਮੌਸਮ ਬਹੁਤ ਜ਼ਿਆਦਾ ਖਰਾਬ ਸੀ, ਇੱਕਦਮ ਮਤਲਬ ਬਹੁਤ ਜ਼ਿਆਦਾ ਮੀਂਹ ਵੀ ਪੈਣ ਲੱਗ ਪਿਆ ਸੀ ਤੇ ਬਹੁਤ ਗੜੇ ਵੀ ਡਿੱਗੇ, ਮਤਲਬ ਨਿੱਕੇ ਨਿੱਕੇ ਡਿੱਗੇ ਸੀ ਪਰ ਜ਼ਿਆਦਾ ਡਿੱਗੇ ਸੀ, ਜ਼ਿਆਦਾ ਹੀ ਮਤਲਬ ਮੌਸਮ ਇੰਨਾ ਖਰਾਬ ਸੀ। ਪਹਿਲਾਂ ਤਾਂ ਸਹੀ ਸੀ ਦੇਖੋ, ਪਰ ਬਾਅਦ ਵਿੱਚ ਦੇਖੋ ਕੀ ਹਾਲ ਬਣ ਗਿਆ ਸਾਰੇ ਵਿਹੜੇ ਦਾ ਤੇ ਗੜੇ ਵੀ ਬਹੁਤ ਜ਼ਿਆਦਾ ਡਿੱਗਣ ਡਏ ਸੀ। ਮਤਲਬ ਹੈ ਤਾਂ ਨਿੱਕੇ ਨਿੱਕੇ ਹੀ, ਬਟ ਜਿਹੜੀਆਂ ਕਣਕਾਂ ਕਿਸਾਨਾਂ ਵਿਚਾਰਿਆਂ ਦੀਆਂ ਸਾਰੀਆਂ ਖਰਾਬ ਹੋ ਗਈਆਂ ਨੇ। ਰੱਬ ਵੀ ਕਿੰਨਾ ਮਾੜਾ ਕਰਦਾ ਨਾ ਕਿਸਾਨਾਂ ਦੇ ਨਾਲ, ਬਹੁਤ ਮਾੜਾ ਕੀਤਾ। ਇੱਕ ਤਾਂ ਉੱਤੋਂ ਮਤਲਬ ਕਣਕਾਂ ਵੱਢਣ ਵਾਲੀਆਂ ਸੀ, ਪੱਕੀਆਂ ਸੀ, ਬਟ ਮੌਸਮ ਖਰਾਬ ਹੋ ਗਿਆ, ਗੜੇਮਾਰੀ ਹੋ ਗਈ। ਦੇਖੋ ਜਿਹੜੀਆਂ ਤੇ ਕਣਕਾਂ ਪੱਕੀਆਂ ਹੋਈਆਂ ਉਹ ਤੇ ਝੜ ਗਈਆਂ ਹੋਣੀਆਂ ਵਾ, ਜਿੰਨੇ ਗੜੇਮਾਰੀ ਹੋਈ ਹੈ ਡਿੱਗ ਵੀ ਗਈਆਂ ਹੋਣੀਆਂ ਤੇ ਕਈਆਂ ਦਾ ਬਚਾਅ ਵੀ ਹੋ ਗਿਆ ਹੋਣਾ, ਪਰ ਰੱਬ ਨੇ ਕੀਤਾ ਬਹੁਤ ਮਾੜਾ ਵਾ, ਕੀ ਕਰ ਸਕਦੇ ਹੁਣ ਆਪਾਂ। ਤੇ ਆਹ ਦੇਖੋ ਵਿਹੜੇ ਦਾ ਹਾਲ ਵੀ ਕਿੰਨਾ ਮੰਦਾ ਹੋ ਗਿਆ ਸੀ, ਐ ਚਿੱਕੜ ਹੀ ਚਿੱਕੜ ਹੋ ਗਿਆ ਸੀ। ਤੇ ਸ਼ਾਮ ਨੂੰ ਨਾ ਮਤਲਬ ਫਿਰ ਧੁੱਪ ਨਿਕਲ ਆਈ ਤੇ ਵਿਹੜਾ ਵੀ ਸੁੱਕ ਗਿਆ ਸੀ। ਤੇ ਪ੍ਰਾਹੁਣੇ ਆ ਗਏ ਸੀ ਸ਼ਾਮ ਨੂੰ, ਸਿਕੰਦਰ ਹੋਣਾਂ ਦੇ ਪਾਪਾ ਦੇ ਮਾਮੀ ਜੀ ਹੋਣੀ ਆ ਗਏ ਸੀ, ਉਹਨਾਂ ਦੀ ਬੇਟਾ ਤੇ ਬੇਟੀ ਆਏ। ਫਿਰ ਮੈਂ ਨਾ ਚੌਲ ਰੈਡੀ ਕੀਤੇ, ਨਮਕੀਨ ਚੌਲ, ਉਹਨਾਂ ਨੂੰ ਤੜਕਾ ਲਗਾਇਆ। ਪਹਿਲਾਂ ਚਾਹ ਪਾਣੀ ਤੇ ਬਣਾ ਕੇ ਪਿਆ ਦਿੱਤਾ ਸੀ ਤੇ ਇੱਥੇ ਮੈਂ ਸਿੰਪਲ ਜਿਹੇ ਤਰੀਕੇ ਨਾਲ ਚੌਲਾਂ ਨੂੰ ਤੜਕਾ ਲਗਾਉਂਦੀ ਹਾਂ। ਅੱਜ ਚੌਲਾਂ ਦੀ ਰੈਸਪੀ ਤੁਹਾਨੂੰ ਦੱਸੂੰਗੀ। ਥੋੜ੍ਹਾ ਜਿਹਾ ਰਿਫੈਂਡ ਪਾ ਕੇ, ਵਿੱਚ ਜੀਰਾ ਪਾ ਕੇ, ਗੰਢੇ ਪਾ ਕੇ ਤੇ ਉਸ ਤੋਂ ਬਾਅਦ ਮਿਰਚਾਂ ਹਰੀਆਂ ਤੇ ਆਲੂ ਪਾ ਕੇ ਭੁੰਨ ਕੇ, ਫਿਰ ਮਤਲਬ ਇੱਕ ਦੋ ਗਲਾਸ ਚੌਲਾਂ ਦੇ ਹੋਏ, ਚਾਰ ਗਲਾਸ ਪਾਣੀ ਦੇ ਪਾ ਕੇ ਇਹਨਾਂ ਨੂੰ ਐ ਪਕਾ ਲੈਣਾ। ਬਹੁਤ ਵਧੀਆ ਤਰੀਕੇ ਨਾਲ ਬਣ ਜਾਂਦੇ ਆ। ਤੇ ਜਿਹੜੇ ਲੂਣ ਦੇ ਚਮਚੇ ਆ, ਉਹ ਮਤਲਬ ਇੱਕ ਗਲਾਸ ਦੇ ਵਿੱਚ 1.5 ਚਮਚਾ ਲੂਣ ਦਾ ਪਾਉਂਦੀ ਤੇ ਦੋਵਾਂ ਦੇ ਵਿੱਚ ਤਿੰਨ ਪਾਉਂਦੀ ਹਾਂ। ਤੇ ਬਹੁਤ ਹੀ ਸਵਾਦਿਸ਼ਟ ਚੌਲ ਬਣੇ ਸੀ, ਬਹੁਤ ਜ਼ਿਆਦਾ ਵਧੀਆ। ਤੇ ਦਹੀਂ ਮੰਗਾ ਲਿਆ ਸੀ ਹੱਟੀ ਤੋਂ ਤੇ ਸਾਰਿਆਂ ਨੂੰ ਖਵਾ ਦਿੱਤੇ ਸੀ। ਤੇ ਇੱਥੇ ਤੇ ਹਲੇ ਮੈਂ ਪਾਉਣ ਹੀ ਡਈ ਹਾਂ, ਮੈਂ ਤੁਹਾਨੂੰ ਰੈਸਪੀ ਦੱਸਣ ਡਈ ਹਾਂ ਕਿ ਇੱਦਾਂ ਬਣ ਜਾਂਦੇ ਆ ਬਹੁਤ ਸੌਖੇ ਤਰੀਕੇ ਦੇ ਨਾਲ।
ਹੋਰ ਵੀ ਕਈ ਤਰੀਕੇ ਹੈਗੇ ਆ ਬਣਾਉਣ ਦੇ, ਬਟ ਮੈਂ ਤਾਂ ਐਵੇਂ ਹੀ ਬਣਾਉਂਦੀ ਹਾਂ। ਤੇ ਇੱਥੇ ਆਪਣੇ ਮੈਂ ਥੋੜ੍ਹੀ ਜਿਹੀ ਭਾਫ ਦਵਾ ਲਈ ਸੀ ਚੌਲਾਂ ਨੂੰ ਤੇ ਦੇਖੋ ਕਿੰਨੇ ਵਧੀਆ ਬਣ ਗਏ। ਇੱਥੇ ਮੈਂ ਚੰਗੀ ਤਰ੍ਹਾਂ ਕੜਛੀ ਨਾਲ ਹਿਲਾ ਲੂੰਗੀ ਤੇ ਤੁਹਾਨੂੰ ਦਿਖਾਉਣ ਵਾਸਤੇ। ਤੇ ਸੋ ਕਿੱਦਾਂ ਦਾ ਲੱਗਾ ਮੇਰਾ ਅੱਜ ਦਾ ਵਲੌਗ, ਸਾਰੇ ਜਾਣੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਜਿਹੜੇ ਮੇਰੇ ਚੈਨਲ ਤੇ ਨਿਊ ਆਉਂਦੇ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਮੈਂ ਤਾਂ ਇਸ ਕਰਕੇ ਵੀਡੀਓ ਸ਼ਾਰਟ ਪਾਉਂਦੀ ਹਾਂ, ਮਤਲਬ ਹਾਲੇ ਛੋਟੀਆਂ ਪਾਉਂਦੀ ਹਾਂ ਕਿ ਤੁਸੀਂ ਮੇਰੀ ਪਹਿਲਾਂ ਵਾਂਗੂ ਸਾਥ ਤੇ ਸਪੋਰਟ ਦਿਓ, ਫਿਰ ਆਪਾਂ ਵੱਡੇ ਵੱਡੇ ਵਲੌਗ ਬਣਾ ਕੇ ਪਾਇਆ ਕਰਾਂਗੇ। ਤੇ ਇੱਥੇ ਆਪਣੇ ਚੌਲ ਬਣ ਕੇ ਰੈਡੀ ਸੀ, ਨਾਲ ਦਹੀਂ ਵੀ ਪਾ ਦਿੱਤਾ ਸੀ। ਤੇ ਸੋ ਆਜੋ ਜਿੰਨੇ ਤੁਸੀਂ ਵੀ ਖਾਣੇ ਆ। ਓਕੇ, ਬਾਏ, ਟੇਕ ਕੇਅਰ, ਆਪਾਂ ਮਿਲਦੇ ਆ ਨੈਕਸਟ।